ਸਾਥੀਓ, shambhu border ਤੇ ਧਰਨੇ ਤੇ ਮੌਜੂਦ ਹਾਂ ਔਰ ਇੱਥੇ ਵੀਰ ਜਿਹੜੇ ਆ ਸਾਡੇ ਮੁਸਲਮਾਨ ਭਾਈਚਾਰੇ ਤੋਂ ਵੀਰ ਜਿਹੜੇ ਉਹ ਸੇਵਾ, ਹਾਲਾਂਕਿ ਸਾਨੂੰ ਇਹ ਵੀ ਨਹੀਂ ਕਹਿਣਾ ਚਾਹੀਦਾ ਕਿ ਵੱਖ-ਵੱਖ ਭਾਈਚਾਰਾ, ਪਰ ਅਸੀਂ ਹੈ ਹੀ ਪੰਜਾਬੀ ਹਾਂ, ਇਨਸਾਨ ਆ ਔਰ ਵੀਰ ਹੁਣੀ ਸੇਵਾ 'ਚ ਲੱਗੇ ਸੀ, ਦੇਖ ਕੇ ਰਿਹਾ ਨਹੀਂ ਗਿਆ, ਦਿਲ ਕੀਤਾ ਕਿ ਤਸਵੀਰ ਦਿਖਾਈ ਜਾਈਏ। ਧਰਨਾ ਪ੍ਰਚੰਡ ਹੋ ਚੁੱਕਾ ਹੈ ਕਿਉਂਕਿ ਸਾਰਿਆਂ ਦਾ ਸਮਰਥਨ ਮਿਲ ਰਿਹਾ, ਸਾਰਿਆਂ ਦਾ ਸਾਥ ਮਿਲ ਰਿਹਾ। ਸਲਾਮ ਅਲੈਕੁਮ ਜੀ। ਅੱਛਾ, ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਮਲੇਰਕੋਟਲੇ ਤੋਂ ਆਏ ਜੀ।
ਮਲੇਰਕੋਟਲੇ ਤੋਂ ਆਏ ਹੋ?
ਹਾਂਜੀ, ਹਾਂਜੀ।
ਇੱਥੋਂ ਕਿੰਨੀ ਦੂਰ ਪੈਂਦਾ ਮਲੇਰਕੋਟਲਾ?
ਮਲੇਰਕੋਟਲਾ ਹੋਏਗਾ 100 ਕਿਲੋਮੀਟਰ ਜੀ ਕੋਈ।
100 ਕਿਲੋਮੀਟਰ। ਤੇ ਫਿਰ ਇਹ ਸੋਚ ਕੇ ਆਏ ਸੀ ਕਿ ਰਾਹ 'ਚ ਖਿਆਲ ਆਇਆ?
ਨਹੀਂ, ਸੋਚ ਕੇ ਆਏ ਥੇ ਜੀ।
ਸੋਚ ਕੇ ਆਏ ਸੀ ਕਿ ਸੇਵਾ ਕਰਨੀ ਹੈ।
ਪਹਿਲਾਂ ਪਹਿਲਾਂ ਜਦੋਂ ਧਰਨਾ ਲੱਗਿਆ, ਅਸੀਂ ਉੱਥੇ ਪੂਰਾ ਟਾਈਮ ਬੈਠੇ ਰਹੇ ਹਾਂ, ਲੰਗਰ ਲਾਇਆ ਸਾਨੇ ਮੁਸਲਿਮ ਭਾਈਚਾਰੇ ਵੱਲੋਂ।
ਅੱਛਾ ਜੀ।
ਤੇ ਅੱਜ ਵੀ ਹੁਣ ਅਸੀਂ ਇਹੀ ਸੋਚ ਕੇ ਆਏ ਹਾਂ ਵੀ ਹੁਣ ਨਾਲ ਖੜਾਂਗੇ। ਦੇਖੋ ਕਿਸਾਨਾਂ ਦੇ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਮੰਨਣੀਆਂ ਚਾਹੀਦੀਆਂ ਸਰਕਾਰ ਨੂੰ। ਅਪੀਲ ਵੀ ਕਰਦੇ ਹਾਂ ਵੀ ਜਲਦੀ ਇਹਨੂੰ ਫਾਰਗ ਕਰਕੇ ਖੇਤੀ ਕਰਨ ਦਿਓ।
ਜੀ।
ਜੀ।
ਤੇ ਕਦੋਂ ਤੋਂ ਇੱਥੇ ਤੁਸੀਂ ਮੌਜੂਦ ਹੋ ਜੀ?
ਅਸੀਂ ਅੱਜ ਹੀ ਆਏ ਹਾਂ ਜੀ। ਜੀ।
ਔਰ ਮੇਰਾ ਖਿਆਲ ਇੱਕ ਖੁਸ਼ੀ ਵੀ ਆ ਜਾਂਦੀ ਚਿਹਰੇ ਤੇ ਜਦੋਂ ਤੁਸੀਂ ਕਿਸੇ ਨੂੰ ਕਹਿੰਦੇ ਫਰੂਟ ਲੈ ਕੇ ਜਾਓ ਜੀ।
ਹਾਂਜੀ, ਇਹ ਦੇਖੋ ਸਾਨੂੰ ਵੀ ਖੁਸ਼ੀ ਮਿਲਦੀ ਹੈ ਵੀ ਸਾਡੇ ਭਰਾ ਕੋਈ ਦੇਖੋ ਮੁਸ਼ਕਿਲ 'ਚ ਨੇ, ਸਫ਼ਰ 'ਚ ਨੇ, ਤਾਂ ਅਸੀਂ ਉਹਨਾਂ ਦੀ ਸੇਵਾ ਕਰੀਏ, ਨਾਲ ਖੜੀਏ ਉਹਨਾਂ ਦੇ।
ਹਾਂ, ਅੱਛਾ, ਇਹੀ ਸੇਵਾ ਉਹਨੂੰ ਕਬੂਲ ਹੈ।
ਕਿ ਲਾਲਚ ਨਹੀਂ ਹੈ ਕਿਸੇ ਦਾ।
ਹਾਂ,
ਦੇਖੋ ਕਿਉਂ ਅਸੀਂ ਲੋਕਾਂ ਨੂੰ ਜਾਣਦੇ ਨਹੀਂ, ਕੋਈ ਕਿਸੇ ਨੂੰ ਨਹੀਂ ਜਾਣਦਾ ਇੱਥੇ। ਦੇਖੋ ਇਹ ਇੱਕ ਮਾਨਵਤਾ ਦੀ ਮਤਲਬ ਸੇਵਾ ਹੈ, ਇਨਸਾਨੀਅਤ ਦੀ ਸੇਵਾ ਹੈ ਵੀ ਉਹ ਦੇਖੋ ਆਪਦੇ ਹੱਕਾਂ ਵਾਸਤੇ ਲੜ ਰਹੇ ਨੇ, ਤਾਂ ਸਾਨੂੰ ਵੀ ਨਾਲ ਖੜਨਾ ਚਾਹੀਦਾ ਉਹਨਾਂ ਦੇ। ਅਸੀਂ ਪੂਰਾ ਖੜਾਂਗੇ ਜੀ, ਨਾਲ ਸਾਥ ਦੇਵਾਂਗੇ ਪੂਰਾ ਜੀ।
ਚਲੋ ਆਪਣਾ ਨਾਂ ਦੱਸ ਦਿਓ ਜੀ।
ਮੇਰਾ ਨਾਮ ਮੁਹੰਮਦ ਜਮੀਲ ਜੀ।
ਮੁਹੰਮਦ ਜਮੀਲ। ਇਹ ਤੁਹਾਡੇ ਭਰਾ ਨੇ?
ਇਹ ਦੋਸਤ ਨੇ ਜੀ ਮੇਰੇ, ਮੁਹੰਮਦ ਅਰਸ਼ਦ, ਲਿਆਕਤ ਅਲੀ ਜੀ।
ਅੱਛਾ ਜੀ ਜੀ, ਚਲੋ ਬਹੁਤ ਸ਼ੁਕਰੀਆ। ਔਰ ਦੇਖੋ ਇਹਨਾਂ ਦੀ ਸੇਵਾ ਤੋਂ ਪ੍ਰਭਾਵਿਤ ਹੋ ਕੇ ਨੌਜਵਾਨ ਰੀਲਾਂ ਵੀ ਬਣਾਉਣ ਆ ਗਏ। ਚਲੋ ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਸਾਥੀਓ, shambhu border ਤੇ ਧਰਨੇ ਤੇ ਮੌਜੂਦ ਹਾਂ ਔਰ ਇੱਥੇ ਵੀਰ ਜਿਹੜੇ ਆ ਸਾਡੇ ਮੁਸਲਮਾਨ ਭਾਈਚਾਰੇ ਤੋਂ ਵੀਰ ਜਿਹੜੇ ਉਹ ਸੇਵਾ, ਹਾਲਾਂਕਿ ਸਾਨੂੰ ਇਹ ਵੀ ਨਹੀਂ ਕਹਿਣਾ ਚਾਹੀਦਾ ਕਿ ਵੱਖ-ਵੱਖ ਭਾਈਚਾਰਾ, ਪਰ ਅਸੀਂ ਹੈ ਹੀ ਪੰਜਾਬੀ ਹਾਂ, ਇਨਸਾਨ ਆ ਔਰ ਵੀਰ ਹੁਣੀ ਸੇਵਾ 'ਚ ਲੱਗੇ ਸੀ, ਦੇਖ ਕੇ ਰਿਹਾ ਨਹੀਂ ਗਿਆ, ਦਿਲ ਕੀਤਾ ਕਿ ਤਸਵੀਰ ਦਿਖਾਈ ਜਾਈਏ। ਧਰਨਾ ਪ੍ਰਚੰਡ ਹੋ ਚੁੱਕਾ ਹੈ ਕਿਉਂਕਿ ਸਾਰਿਆਂ ਦਾ ਸਮਰਥਨ ਮਿਲ ਰਿਹਾ, ਸਾਰਿਆਂ ਦਾ ਸਾਥ ਮਿਲ ਰਿਹਾ। ਸਲਾਮ ਅਲੈਕੁਮ ਜੀ। ਅੱਛਾ, ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਮਲੇਰਕੋਟਲੇ ਤੋਂ ਆਏ ਜੀ।
ਮਲੇਰਕੋਟਲੇ ਤੋਂ ਆਏ ਹੋ?
ਹਾਂਜੀ, ਹਾਂਜੀ।
ਇੱਥੋਂ ਕਿੰਨੀ ਦੂਰ ਪੈਂਦਾ ਮਲੇਰਕੋਟਲਾ?
ਮਲੇਰਕੋਟਲਾ ਹੋਏਗਾ 100 ਕਿਲੋਮੀਟਰ ਜੀ ਕੋਈ।
100 ਕਿਲੋਮੀਟਰ। ਤੇ ਫਿਰ ਇਹ ਸੋਚ ਕੇ ਆਏ ਸੀ ਕਿ ਰਾਹ 'ਚ ਖਿਆਲ ਆਇਆ?
ਨਹੀਂ, ਸੋਚ ਕੇ ਆਏ ਥੇ ਜੀ।
ਸੋਚ ਕੇ ਆਏ ਸੀ ਕਿ ਸੇਵਾ ਕਰਨੀ ਹੈ।
ਪਹਿਲਾਂ ਪਹਿਲਾਂ ਜਦੋਂ ਧਰਨਾ ਲੱਗਿਆ, ਅਸੀਂ ਉੱਥੇ ਪੂਰਾ ਟਾਈਮ ਬੈਠੇ ਰਹੇ ਹਾਂ, ਲੰਗਰ ਲਾਇਆ ਸਾਨੇ ਮੁਸਲਿਮ ਭਾਈਚਾਰੇ ਵੱਲੋਂ।
ਅੱਛਾ ਜੀ।
ਤੇ ਅੱਜ ਵੀ ਹੁਣ ਅਸੀਂ ਇਹੀ ਸੋਚ ਕੇ ਆਏ ਹਾਂ ਵੀ ਹੁਣ ਨਾਲ ਖੜਾਂਗੇ। ਦੇਖੋ ਕਿਸਾਨਾਂ ਦੇ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਮੰਨਣੀਆਂ ਚਾਹੀਦੀਆਂ ਸਰਕਾਰ ਨੂੰ। ਅਪੀਲ ਵੀ ਕਰਦੇ ਹਾਂ ਵੀ ਜਲਦੀ ਇਹਨੂੰ ਫਾਰਗ ਕਰਕੇ ਖੇਤੀ ਕਰਨ ਦਿਓ ਜੀ।
ਜੀ। ਤੇ ਕਦੋਂ ਤੋਂ ਇੱਥੇ ਤੁਸੀਂ ਮੌਜੂਦ ਹੋ ਜੀ?
ਅਸੀਂ ਅੱਜ ਹੀ ਆਏ ਹਾਂ ਜੀ। ਜੀ।
ਔਰ ਮੇਰਾ ਖਿਆਲ ਇੱਕ ਖੁਸ਼ੀ ਵੀ ਆ ਜਾਂਦੀ ਚਿਹਰੇ ਤੇ ਜਦੋਂ ਤੁਸੀਂ ਕਿਸੇ ਨੂੰ ਕਹਿੰਦੇ ਫਰੂਟ ਲੈ ਕੇ ਜਾਓ ਜੀ।
ਹਾਂਜੀ, ਇਹ ਦੇਖੋ ਸਾਨੂੰ ਵੀ ਖੁਸ਼ੀ ਮਿਲਦੀ ਹੈ ਵੀ ਸਾਡੇ ਭਰਾ ਕੋਈ ਦੇਖੋ ਮੁਸ਼ਕਿਲ 'ਚ ਨੇ, ਸਫ਼ਰ 'ਚ ਨੇ, ਤਾਂ ਅਸੀਂ ਉਹਨਾਂ ਦੀ ਸੇਵਾ ਕਰੀਏ, ਨਾਲ ਖੜੀਏ ਉਹਨਾਂ ਦੇ।
ਹਾਂ, ਅੱਛਾ, ਇਹੀ ਸੇਵਾ ਉਹਨੂੰ ਕਬੂਲ ਹੈ।
ਕਿ ਲਾਲਚ ਨਹੀਂ ਹੈ ਕਿਸੇ ਦਾ। ਦੇਖੋ ਕਿ ਅਸੀਂ ਲੋਕਾਂ ਨੂੰ ਜਾਣਦੇ ਨਹੀਂ, ਕੋਈ ਕਿਸੇ ਨੂੰ ਨਹੀਂ ਜਾਣਦਾ ਇੱਥੇ। ਦੇਖੋ, ਇਹ ਇੱਕ ਮਾਨਵਤਾ ਦੀ ਮਤਲਬ ਸੇਵਾ ਹੈ, ਇਨਸਾਨੀਅਤ ਦੀ ਸੇਵਾ ਹੈ ਵੀ ਉਹ ਦੇਖੋ ਆਪਦੇ ਹੱਕਾਂ ਵਾਸਤੇ ਲੜ ਰਹੇ ਨੇ, ਤਾਂ ਸਾਨੂੰ ਵੀ ਨਾਲ ਖੜਨਾ ਚਾਹੀਦਾ ਉਹਨਾਂ ਦੇ। ਅਸੀਂ ਪੂਰਾ ਖੜਾਂਗੇ ਜੀ ਨਾਲ, ਸਾਥ ਦੇਵਾਂਗੇ ਪੂਰਾ।
ਚਲੋ, ਆਪਣਾ ਨਾਂ ਦੱਸ ਦਿਓ ਜੀ।
ਮੇਰਾ ਨਾਮ ਮੁਹੰਮਦ ਜਮੀਲ ਜੀ।
ਮੁਹੰਮਦ ਜਮੀਲ। ਤੇ ਤੁਹਾਡੇ ਭਰਾ ਨੇ?
ਇਹ ਦੋਸਤ ਨੇ ਜੀ ਮੇਰੇ, ਮੁਹੰਮਦ ਅਰਸ਼ਦ, ਲਿਆਕਤ ਅਲੀ ਜੀ।
ਅੱਛਾ ਜੀ ਜੀ, ਚਲੋ ਬਹੁਤ ਸ਼ੁਕਰੀਆ। ਔਰ ਦੇਖੋ ਇਹਨਾਂ ਦੀ ਸੇਵਾ ਤੋਂ ਪ੍ਰਭਾਵਿਤ ਹੋ ਕੇ ਨੌਜਵਾਨ ਰੀਲਾਂ ਵੀ ਬਣਾਉਣ ਆ ਗਏ। ਚਲੋ ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।